ਆ ਦੇਖੋ ਜੀ, ਸਾਡੇ ਮਮਤਾ ਦੀਦੀ, ਹੁਣੀ ਇਹਨਾਂ ਦੀ ਮਾਰਨਿੰਗ ਹੋਈ ਆ ਜੀ। ਹਜੇ ਇਹਨਾਂ ਦੀ ਮਾਰਨਿੰਗ ਹੀ ਨਹੀਂ ਹੋਈ ਸੀ ਜੀ, ਹੁਣੀ ਹੋਈ ਹੈਗੀ। ਦੇਖੋ ਜੀ, ਮੂੰਹ ਹੀ ਲੁਕਾ ਲਿਆ ਹੁਣ ਜੀ। ਦਾੜ ਦਾੜ ਜੀ ਹੱਸਣ ਲੱਗ ਰਹੇ ਨੇ ਮੂੰਹ ਲੁਕਾ ਕੇ ਜੀ। ਅਜੇ ਵੀ ਅੱਖਾਂ ਥੋੜੀ ਥੋੜੀ ਖੋਲ ਕੇ ਦੇਖੀ ਜਾਣ।
ਆਹ ਦੇਖੋ ਜੀ।
ਆ ਦੇਖੋ ਜੀ, ਬੈਠ ਜਾ ਜੀ ਮਮਤਾ ਦੀਦੀ, ਬੈਠ ਜਾ।
ਮੈਂ ਤਾਂ ਚਾਹ ਹੀ ਨਹੀਂ ਪੀਤੀ ਮਰ ਜਾਣੇ ਨੇ।
ਆ ਦੇਖੋ, ਸਾਡੇ ਹੁਣ ਮਮਤਾ ਦੀਦੀ ਬੈਠ ਗਏ। ਤੁਸੀਂ ਕੀ ਬੋਲਣਾ ਚਾਹੋਗੇ ਦੀਦੀ?
ਅਸੀਂ ਇਹ ਬੋਲਣਾ ਚਾਹਾਂਗੇ ਵੀ ਅੱਜ ਮੈਂ ਕੋਈ ਲੇਟ ਨਹੀਂ ਉੱਠੀ ਹੈਗੀ, ਹਜੇ ਤਾਂ ਅੱਠ ਵੀ ਨਹੀਂ ਵੱਜੇ ਹੈਗੇ।
ਅੱਠ ਵੱਜ ਤਾਂ ਗਏ ਜੀ।
ਹਜੇ ਤਾਂ ਅੱਠ ਵੀ ਨਹੀਂ ਵੱਜੇ, ਪੌਣੇ ਅੱਠ ਵੱਜੇ ਨੇ।
ਪੌਣੇ ਹੀ। ਚਲ ਠੀਕ ਹੈ ਜੀ, ਸਾਰਿਆਂ ਨੂੰ ਬਾਏ, thank you. ਸੋ ਜਾ ਬਈ ਸੋ ਜਾ, ਨੋਨੇ ਕਾਕੇ ਸੋ ਜਾ, ਸੋ ਜਾ।
ਫਿਰ ਮੇਰਾ ਜਲੂਸ ਕੱਢਿਓ ਵੀ ਤਾਂ।
ਤੇ ਹੁਣ ਸਾਡੇ ਡੈਡੀ ਲੈਣ ਆ ਗਏ, ਅਸੀਂ ਹੁਣ ਜਾ ਰਹੇ ਹਾਂਗੇ। ਤਾਂ ਸੋਚਿਆ ਵੀ ਪਹਿਲਾਂ ਤੁਹਾਨੂੰ ਵੀ ਮਿਲ ਲੈਣਾ, ਤਾਂ ਕਰਕੇ ਅਸੀਂ ਮਿਲੇ। ਹੁਣ ਤੁਹਾਨੂੰ ਸਤਿ ਸ੍ਰੀ ਅਕਾਲ ਜੀ। ਹੁਣ ਅਸੀਂ ਬਾਏ, ਅਸੀਂ ਚੱਲਦੇ।
ਕਦੋਂ ਆਏਂਗੀ ਹੁਣ?
ਹੁਣ ਜਦੋਂ ਛੁੱਟੀਆਂ ਹੋਣਗੀਆਂ ਉਦੋਂ ਆਊਂ, ਤੁਹਾਨੂੰ ਮਿਲ ਕੇ ਹੀ ਜਾਇਆ ਕਰੂੰ, ਜਦੋਂ ਵੀ ਜਾਇਆ ਕਰੂੰ।
ਠੀਕ ਹੈ, ਚੰਗਾ ਜੀ, ਚੰਗਾ।
Bye bye.
Bye bye.
ਹਰੇਕ ਨੂੰ ਤਿਰਸੜਿਆ ਕਰੇ, ਹਰੇਕ ਦੀ ਨੂੰ ਵੀ ਕੋਈ ਬੈਠ ਜਾ ਕਰੇ।
ਬਾਏ ਕਰ ਦੇ।
ਬਾਏ।
ਹਾਂ।
ਹੁਣ ਮਮਤਾ ਰਹਿ ਗਈ ਇਕੱਲੀ।
ਹੋਰ।
ਹੁਣ ਮਮਤਾ ਦਾ ਨਹੀਂ ਲੱਗਣਾ ਦੋ ਦਿਨ ਜੀ।
ਹੋਰ ਜਮੀ ਘਰ ਸੁੰਨਾ ਸੁੰਨਾ ਜਿਹਾ ਹੋ ਗਿਆ ਹਨਾ।
ਹੋਰ।
ਕਿੰਨੀ ਰੌਣਕ ਜੀ ਲੱਗ ਰਹੀ ਸੀ।
ਹਾਂ।
ਹੁਣ ਜੀ ਨਹੀਂ ਲੱਗਣਾ ਦੋ ਦਿਨ।
ਹਾਂ, ਸਹੀ ਗੱਲ ਹੈ। ਰਾਤ ਵੀ ਵਿਚਾਰੇ ਧੱਕੇ ਜਿਹੇ ਨਾਲ ਸਮਾਤੇ।
ਹੋਰ।
ਗਾਗਨੀ ਚੀਜ਼ਾਂ ਲੈ ਕੇ ਗਈ ਸੀ ਇਹਨਾਂ ਵਾਸਤੇ।
ਹਾਂ, ਉਹ ਤਾਂ ਰਹਿ ਹੀ ਗਈਆਂ। ਤਰੀ ਪਰੀਨ ਤਾਂ ਦੇ ਦਿੱਤੀ ਤੀ, ਜੋਤ ਰਹਿ ਗਿਆ, ਜੋਤ ਲੇਟ ਉੱਠਿਆ।
ਅੱਛਾ, ਉਹ ਮੈਂ ਉੱਠਦਿਆਂ ਨਹੀਂ ਮੇਰੇ ਤੇ ਕੈਮਰਾ ਲਾ ਲਿਆ।
ਹਾਂ, ਕਿਹਾ ਵੀ ਤੀ ਉਹਨੂੰ, ਮੈਂ ਕਿਹਾ ਖਾ ਲੈ, ਪਕੌੜੇ ਪਏ ਨੇਗੇ।
ਚੱਲ।
ਭੁੱਲ ਗਿਆ ਮੈਨੂੰ ਲੱਗਦਾ ਉਹ ਆਪ ਵੀ। ਮੈਂ ਰੋਟੀ ਲੱਗ ਗਈ।
ਹਮ ਚੱਲ ਹੁਣ ਆਪਾਂ ਬਣਾਵਾਂਗੇ ਅੱਗੇ ਦਾ ਬਲੌਗ।
ਉਹ
ਸਾਰੇ ਜਣੇ ਬਲੌਗ ਨੂੰ ਸਟਾਰਟ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ। ਅੱਜ ਅਸੀਂ ਕਰਾਂਗੇ ਇਹਨੂੰ ਕੰਟੀਨਿਊ।
ਫਟਾਫਟ ਨਾ ਆਏ ਜਵਾਕ ਵਿਚਾਰੇ, ਫਿਰ ਰੋਟੀ ਲੱਗ ਗਏ ਖਾਣ, ਮੈਂ ਭੁੱਲ ਭੱਲ ਗਏ ਚੀਜ਼ੀਆਂ ਨੂੰ ਤਾਂ।
ਹੂੰ।
ਮੈਂ ਵੀ
ਉਹ ਕਰੂਗਾ ਮੂੰਗਾ।
ਮੋਂਗਾ ਜੋਗਾ ਮੋਂਗਾ।
ਕਿਹੜੇ ਨੂੰ ਆਉਂਦਾ, ਕਿਹੜੇ ਨੂੰ ਐ?
ਮੈਨੂੰ।
ਅੱਛਾ, ਚੱਲ ਫਿਰ ਕਰ ਦੇ।
ਬਈ ਆ ਸਾਡਾ ਛੋਟਾ ਜਿਹਾ ਬੱਚਾ ਸਾਨੂੰ ਸਿਖਾ ਰਿਹਾ ਸਾਰਿਆਂ ਨੂੰ ਯੋਗਾ ਕਰਨਾ। ਇਹ ਜਿਵੇਂ ਸਾ- ਸਾਰਿਆਂ ਨੂੰ ਐ ਮਤਲਬ ਫੋਲੋ ਕਰਦੇ ਨੇ, ਅਸੀਂ ਵੀ ਹੁਣ ਇਹਨੂੰ ਫੋਲੋ ਕਰਾਂਗੇ ਜਵਾਕ ਨੂੰ।
ਕਰ ਕਰ ਮਮਤਾ, ਤੂੰ ਵੀ ਕਰ। ਆਦੇ ਨਿੱਕੂ ਕਿਵੇਂ ਕਰੀ ਜਾਂਦਾ, ਨੋਨੀ ਕਿਵੇਂ ਕਰ ਰਿਹਾ, ਤੂੰ ਵੀ ਕਰ ਲੈ।
ਹੋਰ ਕੁਛ ਨਾ ਨਹੀਂ
ਬਸ।
ਕੀ ਇਕੱਲੇ ਹੀ ਕਰਨਾ ਹੈ?
ਬਸ ਕਰ।
ਕਰੋ ਤਾਂ ਸਹੀ ਖਾਸਾ ਚਿਰ।
ਬਸ ਨਾਨੀ।
ਹੋਰ ਨਾ ਨਹੀਂ ਕੀ ਕਰਨਾ ਹੈ? ਇਸ ਤੋਂ ਬਾਅਦ ਇਹ ਤਾਂ ਮੈਂ ਤੋਂ
ਉਹ ਤੂੰ ਕਰ ਸਕਦਾ ਨਾ। ਇਹਨਾਂ ਮੈंने ਆ ਨਹੀਂ ਕਰ ਆ ਵਾਲ।
ਨਿੱਕੂ ਨੇ ਕਰਿਆ ਤੀ?
ਓਏ ਤਾਂ ਬਾਈ ਵਧੀਆ ਯੋਗਾ ਕਰਦੇ ਨੇ।
ਆ ਮੈਂ ਆਪਣੇ ਦਿਮਾਗ ਤੋਂ ਸਿੱਖ ਰਿਹਾ।
ਹਾਂ, ਇਹਦਾ ਦਿਮਾਗ ਵਧੀਆ।
ਅਰੇ ਮੈਂ ਤੇਜ਼ ਭੱਜ ਰਹਾ ਹੂੰ। ਇਹ ਯੋਗਾ ਤਾਂ ਮੈਂ ਤਾਂ ਦੂਜਾ ਕਰ ਸਕਦਾ।
ਹੋਰ ਯੋਗਾ ਸਿਖਾ ਦੋ।
ਪੈਂਗੁਇਨ ਵਾਲੀਆਂ ਚੱਪਲਾਂ ਦੇਖਿਆ, ਪੈਂਗੁਇਨ ਵਾਲੀਆਂ।
ਇਹ ਤਾਂ ਐਂ ਲੱਗਦਾ ਜਿਵੇਂ ਅੱਜ ਹੀ ਲਿਆਂਦੀਆਂ ਹੋਣ।
ਨਹੀਂ ਹਾਂ।
ਹੈਂ?
ਨਹੀਂ ਹਾਂ।
ਅੱਛਾ, ਨੇਹਾ ਲਈ ਹੈ।
ਜਦੋਂ ਆ ਦਿਨ ਮੁੜ ਗਿਆ, ਫਿਰ ਦਿਨ ਫਿਰ ਦਿਨ ਜਦੋਂ ਮੈਂ ਸਕੂਲ ਨਹੀਂ ਗਿਆ ਸੀ, ਫਿਰ ਛੁੱਟੀ ਹੋਈ ਸੀ ਨਾ, ਫਿਰ ਗਿਆ।
ਅੱਛਾ।
ਓਏ ਆ ਜਾ।
ਆਏ ਤੇਰਾ ਆ ਯੋਗਾ ਕਰੇ ਹਨਾ ਮੈਨੂੰ ਜਾਂ ਮੇਰੇ ਤੋਂ ਹੋ ਜਾ ਕਰੇ।
ਸਿੱਖ ਲੈ ਮਮਤਾ, ਤੂੰ ਤਾਂ ਸਿੱਖ, ਤੂੰ ਤਾਂ ਸਿੱਖ ਮਮਤਾ। ਹਾਂ,
ਆਹਾ, ਵੈਰੀ ਗੁੱਡ ਓਏ, ਵੈਰੀ ਗੁੱਡ, ਸ਼ਾਬਾਸ਼।
ਤੂੰ ਵੀ ਕਰ ਲਿਆ ਕਰ ਮਮਤਾ,
ਹੈਂ,
ਤੂੰ ਵੀ ਕਰ ਲਿਆ ਕਰ ਕੁਛ ਨਾ ਕੁਛ।
ਐਡਾ ਤਕੜਾ ਤਾਂ ਮੇਰੇ ਤੋਂ ਕਿਤੇ ਅੱਧੇ ਨਾ ਹੋ ਜੇ। ਤਾਂ ਇਹੀ ਕਰ ਸਕਦੀ। ਵਾਹ, ਕੀ ਕਲਾਕਾਰੀ ਓਏ, ਵਾਹ।
ਲਾਲ ਕੀ ਬੱਤੀ।
ਭਈ ਅੱਜ ਅਸੀਂ ਪਰੀ ਨੂੰ ਤੇ ਜੋਤ ਨੂੰ ਬਹੁਤ ਮਿਸ ਕਰ ਰਹੇ ਹਾਂ। ਜਦੋਂ ਦੇ ਉਹ ਗਏ ਨੇ, ਉਦੋਂ ਦਾ ਮੇਰਾ ਬਿਲਕੁਲ ਵੀ ਬਲੌਗ ਬਣਾਉਣ ਦਾ ਦਿਲ ਨਹੀਂ ਕਰ ਰਿਹਾ। ਤੇ ਜਦੋਂ ਉਹ ਹੁੰਦੇ, ਸੁੱਤੇ ਉੱਠਦੀ ਸਾਰ ਸਭ ਤੋਂ ਪਹਿਲਾਂ, ਦੀਦੀ ਕਰੀਏ ਬਲੌਗ ਸ਼ੁਰੂ, ਦੀਦੀ ਕਰੀਏ ਬਲੌਗ ਸ਼ੁਰੂ। ਅੱਜ ਤਾਂ ਉਹਨਾਂ ਨੇ ਯਕੀਨ ਮੰਨਿਓ ਆਪਣੇ ਆਪ ਹੀ ਕਰ ਲਿਆ ਬਲੌਗ ਸ਼ੁਰੂ। ਮੈਂ ਸੁੱਤੀ ਪਈ ਸੀ, ਮੈਂ ਸੁੱਤੇ ਪਏ ਦੇ ਮੂੰਹ ਤੇ ਕੈਮਰਾ ਲਾਤਾ।
ਤਾਂ ਹੀ ਕਹਿੰਦੀ ਦਿਖਾਉਣੇ ਪਹਿਲਾਂ ਦੀਦੀ ਕਿੰਨੇ ਵਜੇ ਉੱਠਦੀ ਹੈ।
ਮੈਂ ਹੋਰ ਐਕਸਰਸਾਈਜ਼ ਤੁਹਾਨੂੰ ਸਿਖਾਉਂਗਾ।
ਐਕਸਰਸਾਈਜ਼ ਨਹੀਂ, ਤੂੰ ਪਹਿਲਾਂ ਐਂ ਦੱਸ ਵੀ ਤੂੰ ਜੋਤ ਤੇ ਪਰੀ ਨੂੰ ਮਿਸ ਕਰ ਰਿਹਾ ਕਿ ਨਾ?
ਯੋਗਾ। ਹਾਂ।
ਹਨਾ, ਉਹ ਕਾਹਦੇ ਚ ਖੇਡਦੇ ਸੀ?
ਮਿੱਟੀ ਚ।
ਉਹਨੂੰ ਸਾਰੇ ਜਣੇ ਬੱਚੇ ਮਿਸ ਕਰ ਰਹੇ ਨੇ, ਅਸੀਂ ਖੁਦ ਵੀ ਮਿਸ ਕਰ ਰਹੇ ਹਾਂ। ਸਵੇਰ ਦੇ ਬਿਲਕੁਲ ਇਕੱਲੇ ਜਿਹੇ ਬੈਠੇ ਹਾਂ, ਨਹੀਂ ਤਾਂ ਇੰਨੀ ਰੌਣਕ ਜੀ ਲਾ ਰੱਖੀ ਸੀ। ਬਲੌਗ ਦਾ ਵੀ ਐਂ ਪਤਾ ਲੱਗਦਾ ਸੀ ਵੀ ਬਸ ਕਿਸੇ ਨਾ ਕਿਸੇ ਨੇ ਫੋਨ ਚੱਕ ਰੱਖਿਆ ਹੱਥ 'ਚ।
ਹਨਾ ਮੰਮੀ?
ਉਹ ਪਰੀ ਤਾਂ ਬਾਹਲਾ ਲਾਉਂਦੀ ਤੀ।
ਨਾਲੇ ਪਰੀ ਦਾ ਤਾਂ ਮੈਨੂੰ ਉਹੀ ਮਿਸ ਆ ਰਿਹਾ, ਪਰੀ ਦਾ ਤਾਂ ਮੈਂ ਉਹੀ ਮਿਸ ਕਰ ਰਹੀ।
ਜੋਤ ਹੁੰਦਾ ਜੇ ਖੇਡਣ ਦਾ ਵੱਧ ਤੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਮਿੰਟ ਚ ਕਰ ਦਿੰਦੀ ਤੀ।
ਮਿੰਟ ਚ ਦੀ ਛੋਟੇ ਛੋਟੇ ਹੱਥ, ਛੋਟਾ ਜਿਹਾ ਮੂੰਹ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਉਹ ਤਾਂ ਊਂ ਵੀ ਕਰਦੀ ਫਿਰੀ ਜਾਂਦੀ ਤੀ, ਜੇ ਨਾ ਵੀ ਵਲੌਗ ਬਣਾ ਰਹੇ ਹੁੰਦੇ ਤਾਂ ਵੀ।
ਹਾਂ, ਸਹੀ ਗੱਲ ਹੈ। ਉਹ ਤਾਂ ਉਈਓ ਕਰਦੇ, ਉਹਨੂੰ ਤਾਂ ਐ ਚਾਅ ਵਾਲਾ ਸੀ ਵੀ ਅਗਲੇ ਪਾਰਟ 'ਚ ਮੈਂ ਆਹ ਬੋਲੂੰਗੀ, ਅਗਲੇ 'ਚ ਮੈਂ ਆਹ ਬੋਲੂੰਗੀ।
ਹਾਂ। ਹਾਂ, ਆਪੇ ਕੋਰਸ ਕਰਦੀ ਫਿਰੀ ਜਾਂਦੀ ਤੀ।
ਹਾਂ, ਆਪੇ ਐਂ ਤੁਰਦੀ ਫਿਰਦੀ ਬੋਲ ਬੋਲ ਦੇਖੀ ਜਾਂਦੀ ਹੁੰਦੀ।
ਹਾਂ।
ਕੁਝ ਸਿਖਾਉਣਾ ਨਹੀਂ ਪੈਂਦਾ ਸੀ ਉਹਨੂੰ ਵੀ ਆਹ ਕਹਿਣਾ, ਉਹ ਕਹਿਣਾ। ਲੋਕ ਸਿਖਾਉਂਦੇ ਜਿਹੜੇ, ਫਿਰ ਉਹ ਚੀਜ਼ ਫੇਕ ਜੀ ਲੱਗਦੀ ਹੈ। ਸੋ ਪਰੀ ਜੋ ਵੀ ਬੋਲਦੀ ਸੀ, ਬਸ ਰੀਅਲ ਸੀ ਉਹਦਾ।
ਹਾਂ, ਜਿਹੜਾ ਕੁਛ ਉਹਨੂੰ ਔੜਦੀ ਤੀ ਕਹਿ ਦਿੰਦੀ ਤੀ।
ਮੈਂ ਮੈਂ ਵੀ ਸਿੱਖੀ ਇਹ ਗੱਲ ਉਹਦੇ ਤੋਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਾਹਲੀ ਪਿਆਰੀ ਲੱਗਦੀ ਸੀ ਐਂ ਬੋਲਦੀ।
ਦੋ ਕੁ ਦੰਦ ਜੇ ਲਿਕੜ ਰਹੇ ਨੇ।
ਹਾਂ, ਮਿੰਟ ਲਾਉਂਦੇ ਜਦੋਂ ਕਹਿੰਦੇ ਸੀ ਵੀ ਤੂੰ ਚਲਾ ਲਿਆ ਨਾਲ ਦੀ ਨਾਲ ਮਿੰਟ ਚ।
ਓਏ, ਗੋਲੀ ਚਲਾਵੇਂਗਾ।
ਦੇਖਾਂ ਐਨਕਾਂ ਲਾ ਕੇ ਮੈਂ ਮੇਰੇ ਕਹੀ ਦੀਆਂ ਲੱਗਣਗੀਆਂ।
ਕਿਹਦੀਆਂ ਤੀ ਤੇਰੀਆਂ ਨੇ ਨਿੱਕੂ?
ਕਿਹਦੀਆਂ ਨੇ ਇਹ?
ਨੋਨੀ ਨੋਨੀ
ਨੋਨੀ ਭੁੱਲ ਗਿਆ ਇਹਦਾ।
कैसी लग रही हूँ?
ਬਿਊਟੀਫੁਲ।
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 ਕਾਲੀ ਐਨਕ ਨਾ ਲਾਇਆ ਕਰ ਕੁੜੀਏ, ਪਹਿਲਾਂ ਹੀ ਸੋਹਣੀ ਐ। ਹਨਾ ਨਿੱਕੂ?
ਮੇਰੀ ਮੰਮੀ ਗਾਣਾ ਗਾਉਂਦੀ ਹੈ।
पर तुम नहीं बचोगे।
हाँ, हमें माफ कर दो।
ਕਾਲੀ ਐਨਕ ਲਾ ਕੇ ਹੁਣ ਨਹੀਂ ਬਚੋਗੇ, ਹੁਣ ਨਹੀਂ ਬਚੋਗੇ ਕਾਲੀ ਐਨਕ ਲਾ ਕੇ।
आ,
ਉਹ ਮਰ ਗਈ ਮਮਤਾ ਤਾਂ।
आ,
ਮਾਰਤੀ ਨਿੱਕੂ, ਤੈਂ ਮਾਰੀ ਐ।
आ, और गोली मत मारना, मैं मर जाऊंगी। और गोली मत मारना, मुझे माफ कर दो, मुझे माफ कर करता माफ।
ਡਰ ਗਈ ਉਹ ਤਾਂ, ਡਰਦੀ ਐ ਮਮਤਾ ਤਾਂ।
माफ कर दो मुझे, मुझे माफ कर दो निक्कू बेटा।
ਇੱਕ ਹੋਰ ਮਾਰਤੀ ਅੱਲਾ, ਹੁਣ ਤਾਂ ਮਰੇਗਾ ਹੀ। ਉਹ ਦੇਖ ਲੈ, ਉਹ ਦੇਖ ਤਾਂ ਲੈ, ਹੁਣ ਹੈਗੀ ਵੀ ਐ। ਆਏ ਨੀ ਵੀ ਪਾਣੀ ਪਿਆ ਦਾ, ਆਏ ਨੀ ਵੀ ਪਾਣੀ ਪਿਆ ਦਾ।
या पानी पी लो।
अब नहीं बचोगे।
ਇਸੇ 'ਚ ਹੀ ਪਾਣੀ ਪੀ ਲੈ।
अब तेरा क्या होगा कालिया?
तेरा नहीं होएगा कालिया, मेरे पास है पिस्तौल।
अब तेरा क्या होगा कालिया? आजा मेरे मेरे को भी है। अब तेरा क्या होगा?
मार तो जरा,
तेरी खोपड़ी ऐसे उड़ेगी, तेरी खोपड़ी को उड़ा दूंगी।
पर उड़ा के दिखा। अब तू नहीं बचेगी।
अब तू नहीं बचेगा।
ਸਾਡੇ ਕੋਲੇ ਬਈ, ਸਾਡੇ ਕੋਲੇ ਤੁਸੀਂ ਸਾਡੇ ਕੋਲੇ ਆ ਨਹੀਂ ਹੁੰਦੀ। ਸੁਣ, ਮੈਂ ਮਾਰ ਦੰਗਾ, ਠੀਕ ਹੈ?
ठीक है,
ਤੂੰ ਤੁਸੀਂ ਕਹਿੰਦੇ ਮਾਫ ਕਰ ਦੋ।
माफ कर दो मुझे, माफ कर दो। आ
ਹਾਏ, ਗਈ ਇਹ ਤਾਂ।
ਆਪ ਦੂਸਰੀ ਗੋਲੀ ਤਿਆਰ।
ਹਾਏ, ਮਰ ਗਈ ਬਸ, ਹੋਰ ਦੂਸਰੀ ਕਾਹਨੂੰ ਮਾਰਦਾ ਹੈ?
आ
ਹਾਏ,
अब दूसरी गोली।
बस कालिया, अब तो मैं मर गई।
ਹੁਣ ਨਹੀਂ ਮਰਦੀ ਕਹਿੰਦੀ ਮੈਂ।
ਹੁਣ ਤਾਂ ਮੈਂ ਮਰ ਗਈ।
ठा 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 ठा। अब नहीं बचेगी।
ਆਪ ਜਦੋਂ ਮੈਂ ਕੋਲ ਵੀ ਜਾਂਦੀ ਤਾਂ ਵੀ ਡਰਦਾ।
पिस्तौल नहीं होती।
गन।
ਆ ਇਹਨਾਂ ਨੇ ਮੈਨੂੰ ਮਾਰ ਰਹੇਗਾ, ਗੋਲੀਆਂ ਮਾਰ ਰਹੇ।
टंग।
ਸੱਟ ਲੈ, ਉਹ ਸੱਟ ਲੈ ਕੀ
लीडर सिंघम के
ਸੱਟ ਲੈ ਉਹ ਇਹਨੂੰ ਆਏ ਕਿ ਮੈਂ ਸੱਟ ਸੱਟ ਲੈ ਇਹਨੂੰ।
लीडर सिंघम के ऐनक लगी होती है।
अब तुम्हारा क्या होगा?
ये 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 एक
ठा।
ठा ਓਹ ਹੋ ਗਿਆ।
ਉਹ ਡੇਗਤਾ, ਉਹ ਡੇਗਤਾ, ਉਹ ਨੋਨੀ ਦੀ ਗੋਲੀ ਨਾਲ।
ਠਾ
ਹਾਂ, ਨੋਨੀ ਦੀ ਗੋਲੀ ਕੰਮ ਕਰ ਗਈ।
ਗਿਆ, ਜਿੰਦਾ ਹੋ ਗਿਆ ਮੇਰੀ ਗੋਲੀ ਨਾਲ।
अच्छा बच्चू, तेरी अच्छा मेरा मुक्का तो देख। आता हमारी सकली बजाते।
हट।
या अन्नी जोर देनी जिम्मे मारा।
मैं तो अब नोनी को मारूंगा।
या छक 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 छक।
ਭਾਰਤ ਪਾਕਿਸਤਾਨ ਕਿਵੇਂ ਖੇਡਦੇ ਹੁੰਦੇ ਉਹਨਾਂ ਨੂੰ? ਉਹਨਾਂ ਨੇ ਭਾਰਤ ਪਾਕਿਸਤਾਨ ਖੇਡ ਕੇ ਦਿਖਾ ਦਿਓ ਅੱਜ।
पाकिस्तान की गाड़ी।
ਭਾਰਤ ਪਾਕਿਸਤਾਨ ਖੇਡ। आप कौन हो?
पाकिस्तान।
पाकिस्तान। आप कौन हो?
पाकिस्तान तुम नहीं बचोगे।
ओहो, ये तो दो पाकिस्तानी।
ਤੁਸੀਂ ਕਹਿੰਦੇ ਮੁਝੇ,
एक तो इंडिया है, एक तो पाकिस्तान है।
ਚਲੋ ਤੁਸੀਂ ਕਹਿੰਦੇ ਮੁਝੇ ਮਾਫ ਕਰ ਦੋ
ना भाई, इंडिया वाले,
ਪਲੀਜ਼। ਪ੍ਰੋ ਆਪਾਂ ਖੇਲਾਂਗੇ, ਠੀਕ ਆ?
इंडिया कभी माफ नहीं मांगेगा।
ਇੰਡੀਆ, ਆਪਾਂ ਇੰਡੀਆ ਦਾ ਖੇਲਣਾ। ਚਲੋ ਤੁਸੀਂ ਕਹੋ ਮਾਫ ਕਰ ਦੋ।
माफ कर दो।
ਆਹ ਆਹ ਆਹ
Ya, Lita Lingam Babu. Ya.
या
Ya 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 ya.
ई
ਏ ਏ, ਨੀਚੇ ਗਿਰ ਜਾ,
अब क्या करेगा बच्चे?
ਨੀਚੇ ਗਿਰ ਜਾਓਗੇ।
आजा खेल लिए।
ਬੈਠ ਕੇ ਖੇਲੋ, ਬੈਠ ਕੇ।
उनको अरे मेरे को।
जा!
ਠਾ ਠਾ ਠਾ।
उसी को माफ करो।
ਮੈਂ ਨਹੀਂ ਕਹਿੰਦੀ ਮਾਫ ਕਰੋ, ਮੈਂ ਵੀ ਤੈਨੂੰ ਗੋਲੀਆਂ ਚਾਹੂੰ।
पहले पहले और रुको, पहले सारे पैसे देने पड़ेंगे।
ਠਾ।
ਹਾਏ ਕਿੰਨੇ, ਹਾਏ ਕਿੰਨੇ ਪੈਸੇ ਮੰਗ ਕੇ ਖੜ ਗਿਆ ਇਹ।
ਬਚਾਓ ਮੁਝੇ, ਬਚਾਓ,
अब क्या करेगा बच्चे? पहले सारे पैसे निकालने पड़ेंगे।
ਬਚਾਓ, ਬਚਾਓ।
तू दोबारा जा, फिर मैं तेरे को नहीं मारा।
ਸੱਟ ਲਿਆ ਬਈ, ਸੱਟ ਸਿੱਟ ਲਿਆ ਬਈ, ਸਿੱਟ ਲਿਆ,
Bagus.
ਲਿਆ ਬਈ, ਸਿੱਟ ਲਿਆ, ਸਿੱਟ ਲਿਆ।
India. Tetap
ਚੱਲ ਛੋੜ ਦੋ। तुम्हें माफ, तुम्हें माफ किया।
मैं मरा नहीं हूँ, मैं मरा नहीं हूँ।
आजा मैं तुम्हें चाहिए।
ਢਿੱਡੇ ਕੰਚ ਦਾ ਗਲਾਸ ਪਏਗਾ ਇਹ
चल आमा।
ਚੱਲ ਉੱਤੇ। ਦੇਖੋ, ਅੱਜ ਮੈਂ ਇਕੱਲੀ ਬੈਠੀ ਰੋਟੀ ਖਾ ਰਹੀ ਹਾਂਗੀ ਤੇ ਬੱਚਿਆਂ ਨੂੰ ਬਹੁਤ ਜ਼ਿਆਦਾ ਮਿਸ ਕਰ ਰਹੀ ਹਾਂ। ਪਤਾ ਨਹੀਂ ਉਹ ਤਾਂ ਆਪਣੀ ਗਲੀ ਗੁਆਂਢ ਦੇ ਵਿੱਚ ਖੇਡਣ 'ਚ ਵਿਅਸਤ ਹੋ ਗਏ ਹੋਣੇ, ਪਰ ਉਰੇ ਮੇਰਾ ਅੱਜ ਸਵੇਰ ਦਾ ਹੀ ਦਿਲ ਨਹੀਂ ਲੱਗ ਰਿਹਾ। ਦੁਪਹਿਰ ਥੋੜ੍ਹੀ ਜਿਹੀ ਬੱਚੇ ਆਏ ਸੀ ਗਲੀ ਗੁਆਂਢ ਵਾਲੇ ਫਰੈਂਡ ਮੇਰੇ, ਉਹਨਾਂ ਦੇ ਨਾਲ ਪਾਰਟ ਬਣਾਇਆ ਥੋੜ੍ਹਾ, ਉਹਨਾਂ ਨਾਲ ਕਰੀ ਮੌਜ ਮਸਤੀ। ਪਰ ਫਿਰ ਵੀ ਰੋਟੀ ਸੱਤ ਤਿੰਨੇ ਜਣੇ ਇਕੱਠੇ ਬੈਠ ਕੇ ਖਾਂਦੇ ਸੀ, ਰੋਟੀ ਦਾ ਪਤਾ ਹੀ ਨਹੀਂ ਲੱਗਦਾ ਸੀ ਵੀ ਕਿਹਨੇ ਕਿੰਨੀਆਂ ਖਾ ਲਈਆਂ। ਨਹੀਂ, ਮੈਂ ਇੱਕ ਜਾਂ ਡੇਢ ਰੋਟੀ ਖਾਂਦੀ ਹੁੰਦੀ ਸੀ, ਉਹਨਾਂ ਦੇ ਨਾਲ ਮੈਂ ਵੀ ਦੋ ਦੋ ਤਿੰਨ ਤਿੰਨ ਰੋਟੀਆਂ ਖਾ ਲੈਂਦੀ ਸੀ। ਅਤੇ ਅੱਜ ਫਿਰ ਬਿਲਕੁਲ ਇਕੱਲੀ ਜਿਹੀ ਰਹਿ ਗਈ। ਸੋ ਪਰੀ ਤੇ ਜੋਤ, I miss you.
ਦੇਖੋ ਜਿਹਨੂੰ ਯਾਦ ਕਰ ਰਹੇ ਉਹਨਾਂ ਦਾ ਫੋਨ। ਹੈਲੋ।
ਹੈ।
ਹੈਲੋ।
ਹੈਲੋ, ਕਿਵੇਂ ਮਮਤਾ?
ਮੈਂ ਤਾਂ ਠੀਕ ਹਾਂ, ਤੁਸੀਂ ਕਿਵੇਂ ਹੋ?
ਅਸੀਂ ਤਾਂ ਠੀਕ ਆ ਜੀ।
ਮੇਰੇ ਤਾਂ ਜੋਤ ਉਰੇ ਮੈਨੂੰ ਜੀ ਨਹੀਂ ਲੱਗ ਰਿਹਾ।
ਦੋਨੇ ਰੋਣ ਲੱਗ ਰਹੇ ਨੇ।
ਦੋਨੇ ਰੋ ਰਹੇ ਨੇ।
ਹਾਏ।
ਇਹਨਾਂ ਦਾ ਤਾਂ ਆਪ ਜੀ ਲੱਗ ਰਿਹਾ।
ਮੈਂ ਤਾਂ ਆਪ ਹੁਣ ਉਹ ਪਾਰਟ ਬਣਾਉਣ ਲੱਗ ਰਹੀ ਸੀ। ਮੈਂ ਕਿਹਾ ਹੁਣ ਤਾਂ ਮੈਂ ਕਿਹਾ ਮੈਂ ਇੱਕ ਜਾਂ ਡੇਢ ਰੋਟੀ ਖਾਂਦੀ ਸੀ, ਇਹਨਾਂ ਨਾਲ ਤਾਂ ਤਿੰਨ ਤਿੰਨ ਰੋਟੀਆਂ ਖਾ ਕੇ ਵੀ ਨਹੀਂ ਪਤਾ ਲੱਗਦਾ ਸੀ। ਮੇਰੇ ਤਾਂ ਆਪ ਜਮਾ ਜੀ ਨਹੀਂ ਲੱਗ ਰਿਹਾ, ਇਸ ਤਾਂ ਜਮਾ ਸੁੰਨ ਜਿਹੇ ਹੋ ਗਿਆ ਅੱਜ।
ਆਹੋ, ਇਹਨਾਂ ਦੀ ਕਹਿੰਦੀ
ਪਰੀ ਕੀ ਹੋ ਗਿਆ?
ਤੁਸੀਂ ਐ
ਪਰੀ, ਇਹ ਪੱਬ, ਆਏ ਜੋਤ ਕੀ ਹੋ ਗਿਆ?
ਐਂ ਕਰੋ,
ਜੋਤ ਕਾਤੋਂ ਰੋਈ ਜਾਂਦੇ ਨੇ?
ਤੁਸੀਂ ਐਂ ਕਰੋ, ਇਹਨਾਂ ਨੂੰ ਤੁਸੀਂ ਲੈ ਜਾਓ।
ਹੈ?
ਕਹਿੰਦੇ ਤਾਂ ਭੂਆ ਲਵੇ ਵਗ ਜਾਂਗੇ। ਮੈਂ ਕਿਹਾ ਸਕੂਲ ਆ ਦੇਣਗੇ ਤੇ ਪੜ੍ਹ ਲਓ।
ਅੱਛਾ।
ਕਹਿੰਦਾ ਪੜ੍ਹ ਲਾਂਗੇ।
ਇਹ ਤਾਂ ਕਹਿੰਦੇ ਸੀ, ਕਹਿੰਦੇ ਸੌਰੀ ਲੱਗ ਜਾਂਗੇ।
ਆ ਲੱਗ ਰਿਹਾ ਬੈਲਟ ਬਾਜਾ ਦੁੱਧ ਦਾ।
ਹੋਰ
ਜਦੋਂ ਛੁੱਟੀਆਂ ਹੋ ਗਈਆਂ ਫਿਰ ਆ ਜੀ।
ਅਸੀਂ ਤਾਂ ਆਪਾਂ ਹੁਣੀ ਰੋਟੀ ਖਾਂਦੇ ਖਾਂਦੇ ਹੀ ਗੱਲਾਂ ਕਰ ਰਹੇ ਸੀ ਵੀ ਜਮਾ ਸੁੰਨ ਜੇ ਹੋ ਗਏ।
ਪਤਾ ਕੀ ਹੈ, ਪਰੀ ਦਾ ਰੋਣ ਨਹੀਂ ਹੁੰਦਾ, ਇਹ ਧੱਕੇ ਨਾਲ ਹੀ ਰੋਈ ਜਾਂਦੀ ਹੈ।
ਹੋਰ ਕੀ ਹੋ ਗਿਆ ਪਰੀ? ਜਦੋਂ ਛੁੱਟੀਆਂ ਹੋ ਗਈਆਂ ਫਿਰ ਲੈ ਜਾਂਗੇ। ਛੁੱਟੀਆਂ ਹੋ ਜਾਣ ਤੇ ਪੁੱਤ ਫਿਰ ਲੈ ਕੇ ਜਾਊਂਗੀ। ਸਕੂਲ ਵਗ ਜਾ ਕਰ। ਅੱਜ ਗਈ ਤੀ? ਅੱਜ ਸਕੂਲ ਗਈ ਤੀ?
ਇਹ ਪਤਾ ਪਤਾ ਕੀ ਕਹਿੰਦੀ?
ਹੈ?
ਕਹਿੰਦੀ ਭੂਆ ਨੂੰ ਕਹਦੇ ਮਾਮਾ ਭੂਆ ਆ ਜਾਣਗੀਆਂ, ਹਰਪ੍ਰੀਤ ਜਾਂ ਉਹ ਲਵਲੀ ਵੀਰ ਆਇਆ ਕਰੂ, ਕਹਿੰਦੀ ਉਰੀ ਆ ਜਾਇਆ ਕਰਨਗੇ।
ਅੱਛਾ। ਅੱਛਾ।
ਹੋਰ ਇਹਨਾਂ ਨਾਲ ਤਾਂ ਮੇਰਾ ਤਾਂ ਆਪ ਇੰਨਾ ਜੀ ਲੱਗ ਰਿਹਾ ਸੀ। ਸਵੇਰ ਦੇ ਜਮਾ ਸੁੰਨ ਜੇ ਹੋਏ ਬੈਠੇ ਆ। ਉਹ ਜਵਾਕ ਸਕੂਲੋਂ ਆਏ, ਫੇਰ ਥੋੜਾ ਜਿਹਾ ਟਾਈਮ ਜੀ ਜਾ ਲੱਗ ਗਿਆ। ਫੇਰ ਫੇਰ ਜਦੋਂ ਮਤਲਬ ਉਹ ਜਵਾਕ ਵਗ ਗਏ, ਮੇਰੇ ਤਾਂ ਫੇਰ ਦਿਲ ਜਿਹਾ ਘਟਣ ਲੱਗ ਗਿਆ। ਮੈਂ ਕਿਹਾ ਮੰਮੀ, ਮੇਰਾ ਤਾਂ ਜੀ ਨਹੀਂ ਲੱਗ ਰਿਹਾ ਅੱਜ। ਅਸੀਂ ਵੀ ਜਮਾ ਹੁਣੀ ਗੱਲਾਂ ਕਰੀ ਜਾਂਦੇ ਸੀ, ਬਸ ਤੁਹਾਡੀਆਂ ਹੀ ਗੱਲਾਂ ਕਰ ਰਹੇ ਸੀ, ਤੁਹਾਡਾ ਹੀ ਫੋਨ ਆ ਗਿਆ।
ਆ ਪਈ ਆ ਜੇ ਰੋਟੀ ਪਾਈ ਥਾਲ ਚ।
ਆ ਰੋਟੀ ਪਈ ਹੈਗੀ, ਜਮਾਂ ਬੁਰਕੀ ਲਾਉਣ ਨੂੰ ਮਨ ਨਹੀਂ ਕਰ ਰਿਹਾ।
ਆਏ ਓਏ, ਪਰੀ ਦਾ ਲਾਵਾ ਨਿੱਕੀ ਗਿਆ।
ਪਰੀ ਆ ਜਾ, ਰੋਟੀ ਖਾਈਏ।
ਜੀ ਲੱਗ ਰਿਹਾ ਹੈਗਾ।
ਜੀ ਨਹੀਂ ਲੱਗ ਰਿਹਾ ਹੈਗਾ।
ਮੇਰਾ ਤਾਂ ਆਪਣੀ ਲੱਗ ਰਿਹਾ।
ਆ ਜਾ ਫਿਰ।
ਆ ਜਾ ਫਿਰ ਇੱਥੇ ਸਵੇਰੇ ਡੈਡੀ ਦਾ।
ਚੱਲ ਆਉਂਗੀ, ਮੈਂ ਆਉਂਗੀ।
ਡੈਡੀ ਲੈ ਜਾਊਗਾ ਸੇ।
ਸਵੇਰੇ ਆ ਜੀ। ਨੈਣੋ ਨੈਣ।
ਠੀਕ ਹੈ।
ਨਹਿਰੋ ਨਹਿਰਾ ਜੀ।
ਠੀਕ ਹੈ, ਫਿਰ ਹੁਣ ਰੋ ਨਾ, ਰੋਟੀ ਖਾ ਲਈ।
ਹਾਂ, ਰੋਟੀ ਖਾ ਕੇ ਜ਼ਿਆਦਾ ਆਉਣ ਲੱਗੂ ਪਹਿਲਾਂ।
ਨਹੀਂ, ਰੋਟੀ ਖਾਣ ਤੋਂ ਪਹਿਲਾਂ ਹੀ ਰੋਟੀ ਖਾ।
ਘਬਰਾਹਟ ਹੋਣ ਲੱਗ ਗਈ ਹੈ।
ਹੋਰ ਮੈਨੂੰ ਤਾਂ ਆਪ ਰੋਟੀ ਖਾਣ ਦਾ ਜਮਾ ਨੀ ਬੁਰਕੀ ਮੂੰਹ ਚ ਪਾਉਣ ਨੂੰ ਜੀ ਕਰ ਰਿਹਾ। ਹੋਰ ਜੋ ਤੂੰ ਠੀਕ?
ਇਹ ਤਾਂ ਯਾਰ ਸਾਰੇ ਦਿਨ ਦਾ ਤਾਂ ਜੀ ਲੱਗ ਰਿਹਾ ਸੀ, ਆ ਹੁਣ ਨਹੀਂ ਲੱਗ ਰਿਹਾ।
ਨਹੀਂ, ਸਾਰਾ ਦਿਨ ਮੈਨੂੰ ਤਾਂ ਯਾਦ ਆ ਰਹੀ।
ਇੱਕ ਵਾਰੀ ਵੀ ਨਹੀਂ ਕਿਹਾ ਤੁਸੀਂ ਸਾਰੇ ਦਿਨ ਚ ਤਾਂ।
ਮੈਂ ਜਾਣ ਕੇ ਨਹੀਂ ਕਿਹਾ।
ਹੁਣ ਕਿਹਾ ਦੇਖੋ, ਉਹਦੀ ਫੋਨ ਲਾਤਾ ਸੀ ਨੇ।
ਘਬਰਾਹਟ ਤਾਂ ਸਾਰੇ ਦਿਨ ਦੀ ਹੋ ਰਹੀ ਥੀ।
ਸਾਰੇ ਦਿਨ ਦੀ ਘਬਰਾਹਟ ਜੀ ਤਾਂ ਮੈਨੂੰ ਵੀ ਹੋ ਰਹੀ ਹੈ, ਪਰ ਫੋਨ ਮੈਂ ਵੀ ਨਹੀਂ ਲਾਇਆ।
ਹੈਗੀ ਸਾਰਿਆਂ ਨੇ ਸੁੱਤੇ ਆਂਗੇ।
ਇਹ ਬਾਈ ਤੁਸੀਂ ਗਲਤ ਕੰਮ ਕਰਿਆ, ਇੰਨਾ ਥੋੜੇ ਟਾਈਮ ਲਈ ਜਾਂ ਤਾਂ ਇਹਨਾਂ ਨੂੰ ਛੱਡ ਕੇ ਨਾ ਜਾਇਆ ਕਰੋ, ਨਹੀਂ ਫਿਰ ਲੈਣ ਨਾ ਆਇਆ ਕਰੋ।
ਬਸ ਇਹਨੂੰ ਛੱਡ ਕੇ ਨਹੀਂ ਆਉਂਦੇ।
ਮਤਲਬ ਬਸ ਫਿਰ ਲੈਣ ਨਾ ਆਇਆ ਕਰੋ।
ਕਹਿੰਦੇ ਛੱਡ ਕੇ ਨਾ ਜਾਇਆ ਕਰੋ, ਕੀ ਕਰੀਏ।
ਹਾਂ ਲੈ, ਐਨੇ ਥੋੜੇ ਜਿਹੇ ਟਾਈਮ ਲਈ ਛੱਡ ਗਏ ਹੁਣ ਤੁਸੀਂ, ਹੁਣ ਸਾਡਾ ਜੀ ਨਹੀਂ ਲੱਗਦਾ।
ਬਈ ਤਿੰਨ ਛੁੱਟੀਆਂ ਸੀ, ਇਹ ਕਹਿੰਦੇ ਅਸੀਂ ਭੂਆ ਕੋਲੇ ਜਾਣਾ ਹੈ, ਅਸੀਂ ਤਾਂ ਉਦੋਂ ਹੀ ਛੱਡ ਗਏ ਫਿਰ। ਹੁਣ ਹੋਰ ਦੱਸ ਕੀ ਕਰੀਏ? ਹੁਣ ਅਸੀਂ ਤਾਂ ਇੱਕ
ਫਿਰ ਅੱਜ ਆਥਣੇ, ਅੱਜ ਮਾਮਾ ਆਥਣੇ ਲੈ ਆਉਂਦਾ।
ਡੈਡੀ ਦੇਖੀ, ਦੀਦੀ ਆ ਪਾਪਾ ਬੈਠਾ।
ਹਾਂ ਪਾਪਾ ਜੀ, ਸਤਿ ਸ਼੍ਰੀ ਅਕਾਲ।
ਸਹੀ ਬਾਤ।
ਨਾਨਾ ਲੱਗਦਾ ਮੈਂ ਕੀ ਕਹਿ ਕੇ ਗਈ ਸੀ।
ਹਾਂ।
ਪਰੀ ਤਾਂ ਯਾਦ ਰੱਖਦੀ।
ਪਾਪਾ ਜੀ ਠੀਕ ਹੋ?
ਯਾਰ ਚਾਹ ਕਰਦੇ ਨੇ।
ਡੈਡੀ, ਕੱਲ ਨੂੰ ਸਵੇਰੇ ਆ ਜੀ, ਸਾਡਾ ਜੀ ਨਹੀਂ ਲੱਗਣਾ ਹੈਗਾ।
ਹਾਂ ਆ ਜੂੰਗੀ, ਬਸ ਸਕੂਲ ਜਾਇਆ ਕਰ।
ਜਾਇਆ ਕਰੋ, ਪਹਿਲਾਂ ਤੁਸੀਂ ਆਇਓ।
ਠੀਕ ਹੈ, ਠੀਕ ਹੈ, ਆਵਾਂਗੇ। ਚੱਲ ਬਸ ਹੁਣ ਰੋ ਨਾ, ਫਿਰ ਚੁੱਪ ਕਰ ਜਾ।
ਮੈਂ ਕਰਨੀ।
ਹਾਂ, ਰੋ- ਰੋਟੀ ਖਾ ਲੈ ਰੋਟੀ।
ਰੋ ਰੋਟੀ ਖਾ ਲੋ, ਦੁੱਧ ਪੀ ਲੋ।
ਖਾਲੀ।
ਦੁੱਧ ਵੀ ਪੀ ਲਈ, ਕਿਤੇ ਭੁੱਲ ਜੇ।
ਹਾਂ, ਪੀਊਂਗੀ।
ਹਾਂ।
ਮੈਨੂੰ ਹੱਥ ਨੂੰ ਗਰਮੀ ਲੱਗਣ ਲੱਗ ਗਈ।
ਹਾਏ, ਏਸੀ ਕਰਕੇ ਕਰਦੀ ਐ।
ਆਏ।
ਐਵੇਂ ਜੱਟ ਟੱਪਦੇ ਨੇ ਦੋ ਦੋ।
ਹਾਏ ਨੀ ਮੈਂ ਮਰ ਜਾ ਤਾਂ ਕੁੜੀ ਕੁੜੀ ਮੱਲੋ ਮੱਲੀ ਜਾਨ ਜੀ ਕੱਢ ਲੈਂਦੀ ਅਗਲੇ ਦੀ, ਹਨਾ।
ਹੋਰ।
ਕਹਿੰਦੀ ਤੁਹਾਡੇ ਸਾਰੇ ਭੈਣ ਭਾਈਆਂ ਦੇ ਏਸੀ ਹੈ, ਕਹਿੰਦੀ ਇਕੱਲੇ ਤੁਹਾਡੇ ਛੋਟੇ ਭਾਈ ਦੇ ਏਸੀ ਨਹੀਂ ਹੈਗਾ।
ਆਊਗੀ। ਪੰਜਾਹ ਪੰਜਾਹ ਦੀ ਸ਼ਰਤ ਆਊਗੀ ਦੀਦੀ, ਬਸ ਆਊਗੀ।
ਆਉਂਗੀ ਆਉਂਗੀ। ਹੁਣ ਸੁਣੋ, ਦੋ ਛੁੱਟੀਆਂ ਕਦੋਂ ਆਉਣਗੀਆਂ?
ਕੱਲ ਕੱਲ ਨੂੰ ਪਲੀਜ਼ ਆ ਜੀ।
ਨਾ ਨਾ, ਉਦੋਂ ਆਉਂਗੀ ਜਦੋਂ ਤੈਨੂੰ ਦੋ ਛੁੱਟੀਆਂ ਇਕੱਠੀਆਂ ਆਉਣਗੀਆਂ, ਫਿਰ ਮੈਂ ਰਹੂੰਗੀ ਤੇਰੇ ਲਵੇ।
ਨਾ ਦੀਦੀ, ਪਲੀਜ਼ ਕੱਲ ਨੂੰ ਆ ਜੀ, ਮੈਂ ਡੈਡੀ ਨਾਲ ਸ਼ਰਤ ਲਾ ਲਈ।
ਅੱਛਾ।
ਚੱਲ ਕੋਈ ਨਾ, ਪੰਜਾਹ ਰੁਪਈਏ ਤੂੰ ਦੇ ਦੀ।
ਚੱਲ ਕੋਈ ਨਹੀਂ।
ਮੇਰੇ ਗੱਲ ਸੁਣ, ਮੈਂ ਤਾਂ ਆਪਦੀ ਦਵਾਈ ਵੀ ਇੱਥੇ ਭੁੱਲ ਗਈ, ਟੌਪ ਵੀ ਇੱਥੇ ਭੁੱਲ ਗਈ।
ਇੱਕ ਆਪਦੀ ਕਮੀਜ਼ ਵੀ ਇੱਥੇ ਭੁੱਲ ਗਈ।
ਕਿਹੜੀ?
ਗ੍ਰੀਨ।
ਗ੍ਰੀਨ ਜੀ।
ਮਾਮੂ ਕੀ ਜਾਨ, ਮੈਂ ਮਾਮੂ ਕੀ ਜਾਨ ਹੈ ਹਨਾ।
ਹਾਂ।
ਹਾਂ।
ਠੀਕ ਹੈ, ਲੱਗ ਗਏ ਜੀ।
ਵੀਡੀਓ ਕਾਹਤੋਂ ਲੱਗ ਰਹੀਆਂ?
ਹਾਂ।
ਵੀਡੀਓ ਕਾਹਤੋਂ ਬਣਾਉਣ ਲੱਗ ਰਹੀਆਂ?
ਮੰਮ ਤਾਂ ਰੋਟੀ ਨਹੀਂ ਖਾ ਰਹੀ।
ਅਸੀਂ ਮੈਂ ਹੁਣੇ ਆਈ ਬਣਾ ਰਹੀ ਸੀ ਵੀ ਮੇਰਾ ਰੋਟੀ ਖਾਣ ਨੂੰ ਜੀ ਨਹੀਂ ਕਰ ਰਿਹਾ, ਉਹਦੀ ਤੇਰਾ ਫੋਨ ਆ ਗਿਆ।
ਜਦੋਂ ਕਿਹਾ ਵੀ ਪਰੀ ਜੋਤ ਤੁਹਾਨੂੰ ਮਿਸ ਕਰ ਰਹੇ ਹਾਂ ਅਸੀਂ।
ਕੀ?
ਜਦੋਂ ਅਸਮੀ ਬੋਲਣ ਲੱਗੇ ਵੀ ਪਰੀ ਤੇ ਜੋਤ ਨੂੰ ਮਿਸ ਕਰ ਰਹੇ ਹਾਂ, ਰੋਟੀ ਖਾਣ ਦਾ ਜੀ ਨਹੀਂ ਕਰਦਾ, ਉਹਦੀ ਤੇਰਾ ਫੋਨ ਆ ਗਿਆ।
ਅੱਛਾ।
ਇੱਧਰ ਕਰਾ ਦੇ ਹੁਣ ਤੇਰੀ।
ਫਿਰ ਮੈਂ ਕਿਹਾ ਫਿਰ ਮੈਂ ਕਿਹਾ ਵੀਡੀਓ ਵਾਲਿਆਂ ਨੂੰ ਵੀ ਦਿਖਾਵਾਂ ਵੀ ਪਰੀ ਦਾ ਵੀ ਜੀ ਨਹੀਂ ਲੱਗ ਰਿਹਾ।
ਹਾਂ।
ਹੋਰ ਤੁਸੀਂ ਤਾਂ ਇਹਨਾਂ ਨਾਲ ਲੱਗ ਕੇ ਮੈਨੂੰ ਵੀ ਭੁੱਲ ਗਏ।
ਮਾਮੀ, ਮੈਂ ਤਾਂ ਜਦੋਂ ਤੁਸੀਂ ਐ ਫੋਨ ਕਰਤਾ ਸਵੇਰੇ ਵੀ ਮਾਮਾ ਹੁਣੀ ਆ ਰਹੇ, ਮੈਨੂੰ ਤਾਂ ਐ ਨਹੀਂ ਕੋਈ ਸਮਝ ਆਈ ਵੀ ਤੁਹਾਡੇ ਨਾਲ ਗੱਲ ਕੀ ਕਰਾਂ। ਮੈਨੂੰ ਤਾਂ ਨਾ ਹਾਂ ਨਾ ਨਾ, ਮੈਂ ਤਾਂ ਐ ਹੋ ਰਿਹਾ ਵੀ ਫੋਨ ਕੱਟਦਾ ਇਹ ਜਾਣਗੇ।
ਉਹ ਮੈਂ ਤਾਂ ਕਿਹਾ ਸੀ ਤੇਰੇ ਮਾਮੇ ਨੂੰ ਹੁਣ, ਮੈਂ ਕਿਹਾ ਹੁਣ ਛੁੱਟੀ ਤਾਂ ਵੱਜ ਗਈ, ਠਹਿਰ ਕੇ ਲਿਆਇਓ।
ਹਾਂ, ਹੱਥ ਜੇ ਲੈ ਜਾਂਦੇ।
ਤੇ ਕਹਿੰਦੇ ਮੇਰਾ ਕਹਿੰਦੇ ਜੇ ਮੈਨੂੰ ਬੁਖਾਰ ਚੜ ਗਿਆ ਦੁਬਾਰੇ ਫਿਰ ਮੈਥੋਂ ਜਾਇਆ ਨਹੀਂ ਜਾਣਾ, ਵੀ ਹੁਣ ਤਾਂ ਮੈਂ ਲਿਆਉਂਗਾ ਫਿਰ।
ਹੋਰ ਨਹੀਂ ਤਾਂ ਉਹ ਰਿੰਕੂ ਵੀ ਵਿਹਲਾ ਹੁੰਦਾ ਹੁਣ, ਉਹਨਾਂ ਦੇ ਨਾਲ ਮਰਗਤ ਜੀ ਹੋ ਰਹੀ ਹੈ ਇੱਕ। ਉਹ ਵਿਚਾਰਾ।
ਹਾਂ ਦੀਦੀ, ਇੱਥੇ ਨਾ ਦੀਦੀ।
ਹੁਣ ਵੀ ਡੈਡੀ ਠੀਕ ਬੈਠਿਆ।
ਹਾਂ, ਠੀਕ ਹੈ।
ਅੱਜ ਤਾਂ ਨਹੀਂ ਹੋਇਆ ਬੁਖਾਰ?
ਅੱਜ ਤਾਂ ਨਹੀਂ ਹੋਇਆ ਮਾਮਾ ਹੀ ਬੁਖਾਰ।
ਠੀਕ ਹੈ, ਹੁਣ ਤਾਂ ਬੁਖਾਰ ਤਾਂ ਨਹੀਂ ਚੜਿਆ ਖੈਰ, ਲੱਤਾਂ ਬਾਹਾਂ ਬਹੁਤ ਦੁਖਦੀਆਂ ਨੇ।
ਹਾਂ, ਲੱਤਾਂ ਬਾਹਾਂ ਤਾਂ ਸੈੱਲਾਂ 'ਚ ਦੁਖਣ ਲੱਗ ਜਾਂਦੀਆਂ ਨੇ।
ਖਾ ਪੀ ਕੇ ਸੈੱਟ ਹੋਣਗੇ ਤਾਂ।
ਮਾਰਾ ਭਾਟਾ ਬੱਚੇ ਹੁੰਦਾ, ਇੰਨੇ ਗੋਡੇ ਦੁਖਦੇ ਨੇ।
ਹੂੰ, ਕੋਈ ਫਲ ਫਰੂਟ ਵਗੈਰਾ ਖਾ ਲਿਆ ਕਰੋ।
ਜੋਤ ਨੇ ਤਾਂ ਵਿਚਾਰੇ ਨੇ ਸੱਟ ਵੀ ਖਾ ਲਈ ਸੀ ਅੱਜ।
ਹਾਏ, ਕਿਵੇਂ?
ਕੀ ਖਾ ਲਿਆ?
ਉਹ ਤਾਂ ਡਿੱਗ ਪਿਆ ਸੀ ਮੋਟਰਸਾਈਕਲ ਤੋਂ, ਵੱਜ ਗਿਆ ਵਾਵਾ।
ਹਾਏ।
ਹਾਏ, ਆਏ ਕਿਵੇਂ?
ਤਾਂ ਪੈਰ ਤੇ ਵੀ ਸੱਟ। ਇਹ ਖੜਾ ਹੋ ਕੇ ਪੈਂਟ ਠੀਕ ਕਰਨ ਲੱਗਿਆ ਹੋਣਾ, ਉਧਰੋਂ ਕਿਤੇ ਜੰਪ ਆ ਗਿਆ।
ਅੱਛਾ।
ਹਾਏ।
ਇਹ ਤਾਂ ਕਹਿੰਦਾ ਮੈਂ ਤਾਂ ਡੈਡੀ ਦੀ ਟੀ-ਸ਼ਰਟ ਨੂੰ ਹੱਥ ਪੈ ਗਿਆ।
ਹੂੰ।
ਆ ਪੈਰ ਤੇ ਤਾਂ ਲੱਗਿਆ ਮਾੜਾ ਜਿਹਾ, ਪਤਾ ਨੀ ਕੀ।
ਪੈਰ ਤਾਂ ਤਾਂ ਪਹਿਲਾਂ ਹੀ ਦੁਖਦਾ ਤੇ ਟੋਏ 'ਚ ਮੁੱਸ ਗਿਆ ਤੇ।
ਪੈਰ ਤਾਂ ਇਹਨੇ ਪਹਿਲਾਂ ਹੀ ਉਹ ਕਰ ਲਿਆ ਸੀ ਟੋਏ 'ਚ।
ਅਦਾ ਦੀਦੀ ਨੂੰ ਆ।
ਉਹ ਸਵੇਰੇ ਉਹ ਲੱਗੀ ਮਾੜੀ ਮੋਟੀ ਪੱਤੀ ਜੀ ਕਿਤੇ।
ਉਹ ਪੈਰ ਦਾ ਨਾਲ
ਹੂੰ।
ਮੈਂ ਕਰਦੇ ਹਨਾ।
ਜੋ ਤੂੰ
ਓਏ ਓਏ ਪਿੰਡ ਵਿੱਚ
ਠੀਕ ਹੈ? ਆਉਂਗੀ ਖੰਡ ਮੈਂ ਜਦੋਂ ਤੁਹਾਨੂੰ ਦੋ ਛੁੱਟੀਆਂ ਇਕੱਠੀਆਂ ਹੋਈਆਂ, ਹੁਣ ਮੈਂ ਆਉਂਗੀ ਤੁਹਾਡੇ ਕੋਲ। ਰੋਣਾ।
ਜੋਤ ਦਾ ਨੀ ਜੀ ਲੱਗਿਆ, ਪਰੀ ਦਾ ਤਾਂ ਲੱਗ ਰਿਹਾ।
ਨਹੀਂ ਲੱਗਣਿਆ, ਤੁਸੀਂ ਝੂਠ ਬੋਲਦੇ ਹੋ।
ਨਾ, ਜੋਤ ਤਾਂ ਸੱਚੀ ਓ ਨਹੀਂ ਲੱਗਿਆ।
ਹਾਂ, ਜੋਤ ਦਾ ਜੋਤ ਦਾ ਉਰੇ ਵੀ ਕਹਿ ਰਿਹਾ ਸੀ ਵੀ ਦੀਦੀ ਫੋਨ ਕਰ ਦੋ ਵੀ ਸਾਨੂੰ ਨਾ ਲੈਣ ਆਇਓ।
ਮਾਰ ਕੇ ਪਰਸੋਂ।
ਜੋਤ ਨੂੰ ਆਉਂਦੇ ਕੀ ਹੱਸਦਾ।
ਆਈ ਐ ਰੋਂਦੇ ਰੋਂਦੇ ਵਿੱਚ ਦੀ ਹੱਸਣ ਲੱਗ ਜਾਂਦੇ ਨੇ।
ਮੈਂ ਕਿਹਾ ਮੈਂ ਹੱਥ।
ਰੋਟੀ ਠੰਡੀ ਹੋ ਗਈ ਮਮਤਾ।